ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Immigration Refugees and Citizenship Canada ਦੀ ਅਧਿਕਾਰਤ ਵੈਬਸਾਈਟ ਦੇ ਅਨੁਸਾਰ ਕੈਨੇਡਾ ਦੇ home care worker immigration pilots ਦੀ ਕੈਨੇਡਾ ਵਿੱਚ ਕੰਮ ਨਾ ਕਰਨ ਵਾਲੇ ਬਿਨੈਕਾਰ ਸਟਰੀਮ ਹੁਣ ਬੰਦ ਹੋ ਗਈ ਹੈ। ਐਚ ਸੀ ਡਬਲਿਊ ਪੀ ਦੀ ਸ਼ੁਰੂਆਤ ਵੇਲੇ ਇਨ੍ਹਾਂ ਪਾਇਲਟਾਂ ਦੇ ਲਈ ਹੋਮ ਸਪੋਰਟ ਅਤੇ ਚਾਈਲਡ ਕੇਅਰ ਦੋਵਾਂ ਵਿਕਲਪਾਂ ਦੇ ਵਿੱਚ ਉਹਨਾਂ ਬਿਨੈਕਾਰਾਂ ਦੇ ਲਈ ਇੱਕ ਦਾਖਲਾ ਸ਼ਾਮਲ ਕਰਨਾ ਸੀ ਜੋ ਇਸ ਸਮੇਂ ਕੈਨੇਡਾ ਵਿੱਚ ਨਹੀਂ ਨੇ, ਜਿਸ ਬਾਰੇ ਹੋਰ ਜਾਣਕਾਰੀ ਬਾਅਦ ਦੇ ਵਿੱਚ ਦੇਣ ਦਾ ਵਾਅਦਾ ਕੀਤਾ ਗਿਆ ਸੀ। I R C C the website ਉੱਤੇ ਸਟਰੀਮ ਨੂੰ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਬੰਦ ਵਜੋਂ ਸੂਚੀਬੱਧ ਕੀਤਾ ਗਿਆ। ਕੈਨੇਡਾ ਤੋਂ ਬਾਹਰ ਦੇਖਭਾਲ ਕਰਨ ਵਾਲੇ ਦੇ ਕੋਲ ਦੋ ਹਜ਼ਾਰ ਪੱਚੀ ਦੇ ਵਿੱਚ ਦੇਸ਼ ਪ੍ਰਵਾਸ ਕਰਨ ਦੇ ਲਈ ਹਜੇ ਵੀ ਹੋਰ ਵਿਕਲਪ ਨੇ। ਰਾਸ਼ਟਰੀ ਕਿੱਤਾ ਵਰਗੀਕਰਨ, ਨਰਸ ਸਹਾਇਕ, ਆਰਡਰਲੀ ਅਤੇ ਮਰੀਜ਼ ਸੇਵਾ ਸਹਿਯੋਗੀ ਦੇ ਅਧੀਨ ਆਉਣ ਵਾਲੇ ਕਾਮਿਆਂ ਦੇ ਲਈ ਐਕਸਪ੍ਰੈਸ ਐਂਟਰੀ ਰਾਹੀਂ ਇਮੀਗ੍ਰੇਸ਼ਨ ਇੱਕ ਵਿਹਾਰਕ ਰਸਤਾ ਬਣਿਆ ਹੋਇਆ ਹੈ, ਕਿਉਂਕਿ ਇਹ ਪੇਸ਼ੇਵਰ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਸ਼੍ਰੇਣੀ ਰਾਹੀਂ ਸ਼੍ਰੇਣੀ ਆਧਾਰਿਤ ਚੋਣ ਦੇ ਲਈ ਯੋਗ ਨੇ। ਸਭ ਤੋਂ ਤਾਜ਼ਾ Express Entry health care draw ਦਾ ਵਿਆਪਕ ranking system cut off score ਚਾਰ ਸੌ ਸੱਤਰ ਸੀ। ਦਸੇ ਹੋਰ ਪੇਸ਼ੇਵਰਾਂ ਦੇ ਲਈ ਜੋ ਐਚ ਸੀ ਡਬਲਿਊ ਪੀ ਅਧੀਨ ਯੋਗ ਆਉਂਦੇ ਨੇ, ਬਹੁਤ ਸਾਰੇ ਪ੍ਰੋਵਿੰਸ਼ੀਅਲ ਨਾਮਜ਼ਦ programme home care worker N O C ਕੋਡਾਂ ਅਧੀਨ ਉਮੀਦਵਾਰਾਂ ਤੇ ਵਿਚਾਰ ਕਰਨਾ ਜਾਰੀ ਰੱਖਦੇ ਨੇ। ਕੁਝ ਪੀ ਐਨ ਪੀ ਸਟਰੀਮਾਂ ਜੋ ਐਚ ਸੀ ਡਬਲਿਊ ਪੀ ਦੇ ਅਧੀਨ ਯੋਗ ਦੇਖਭਾਲ ਕਰਨ ਵਾਲੇ ਪੇਸ਼ੇਵਰਾਂ ਨੂੰ ਸੱਦਾ ਦੇਣਾ ਜਾਰੀ ਰੱਖਦੀਆਂ ਨੇ, ਉਸ ਦੇ ਵਿੱਚ ਸ਼ਾਮਲ ਨੇ N B P N P ਤਰਜੀਹ ਕੀਤੇ ਸਟਰੀਮ ਸਿਰਫ ਐਨ ਓ ਸੀ ਕੋਡ ਅਤੇ ਨਾਲ ਹੀ ਬਿਆਲੀ ਦੋ ਸੌ ਦੋ ਨੂੰ ਸੱਦਾ ਦਿੰਦਾ ਹੈ। ਐਨ ਓ ਸੀ ਕੋਡ ਚੁਤਾਲੀ ਸੌ ਇਸ ਸਟਰੀਮ ਦੇ ਅਧੀਨ ਯੋਗ ਨਹੀਂ ਹਨ, ਜਦੋਂ ਕਿ ਇਮੀਗ੍ਰੇਸ਼ਨ ਵਿਭਾਗ ਨੇ ਕੈਨੇਡਾ ਦੇ ਵਿੱਚ ਕੰਮ ਨਾ ਕਰਨ ਵਾਲੇ ਬਿਨੈਕਾਰਾਂ ਸਟਰੀਮ ਨੂੰ ਬੰਦ ਕਰਨ ਦਾ ਕੋਈ ਕਾਰਨ ਨਹੀਂ ਦੱਸਿਆ। I R C C ਦੇ ਸਭ ਤੋਂ ਤਾਜ਼ਾ ਮੰਤਰੀ ਟ੍ਰਾਂਜੀਸ਼ਨ ਬਾਈਂਡਰ ਦੇ ਵਿੱਚ ਦਿੱਤੇ ਗਏ ਅੰਕੜੇ ਸੁਝਾਅ ਦਿੰਦੇ ਨੇ ਕਿ ਇਹ ਬੰਦ ਅਰਜ਼ੀਆਂ ਦੀ ਇੱਕ ਵੱਡੀ ਮੌਜੂਦਾ ਸੂਚੀ ਦੇ ਕਾਰਨ ਹੋ ਸਕਦਾ ਹੈ। ਦੱਸ ਦਈਏ, ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਤੱਕ I R C C ਦੇ ਕੋਲ ਆਪਣੇ ਦੇਖਭਾਲ ਕਰਨ ਵਾਲੇ ਪਾਇਲਟਾਂ ਦੇ ਵਿੱਚ ਚੌਂਤੀ ਹਜ਼ਾਰ ਚਾਰ ਸੌ ਅਰਜ਼ੀਆਂ ਦੀ ਸੂਚੀ ਸੀ, ਜੋ ਕਿ ਵਿਭਾਗ ਨੇ ਤਬਦੀਲੀ ਬਾਈਂਡਰ ਦੇ ਵਿੱਚ ਦੱਸਿਆ ਕਿ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਅਰਜ਼ੀਆਂ ਦੇ ਵਿੱਚੋਂ ਸਿਰਫ ਚੌਦਾਂ ਪ੍ਰਤੀਸ਼ਤ ਉੱਤੇ ਕਾਰਵਾਈ ਕਰਨ ਦੀ ਯੋਜਨਾ ਬਣਾ ਰਹੇ। ਇੱਕ ਜਨਵਰੀ ਤੋਂ ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਤੱਕ ਬਿਆਲੀ ਸੌ ਨਵੇਂ ਸਥਾਈ ਨਿਵਾਸ ਪਹਿਲਾਂ ਹੀ ਦੇਖਭਾਲ ਕਰਨ ਵਾਲੇ ਪਾਇਲਟਾਂ ਰਾਹੀਂ ਕੈਨੇਡਾ ਵਿੱਚ ਪਹੁੰਚ ਚੁੱਕੇ ਨੇ। ਭਾਵ I R C C ਇਸ ਸਾਲ ਲਗਭਗ ਛੇ ਸੌ ਹੋਰ ਅਰਜ਼ੀਆਂ ਤੇ ਪ੍ਰਕਿਰਿਆ ਕਰਨ ਦਾ ਇਰਾਦਾ ਰੱਖਦਾ ਹੈ। ਦੱਸਦੀਏ, ਮੌਜੂਦਾ ਵਸਤੂ ਸੂਚੀ ਇਹਨਾਂ ਧਾਰਾਵਾਂ ਦੇ ਰਾਹੀਂ ਆਰ ਸੀ ਸੀ ਦੇ ਅਨੁਮਾਨਿਤ ਦਾਖਲਿਆਂ ਤੋਂ ਕਿਤੇ ਵੱਧ ਹੈ। ਪਿਛਲੀਆਂ ਘੋਸ਼ਣਾਵਾਂ ਦੇ ਅਨੁਸਾਰ I R C C ਨੇ ਐਚ ਸੀ ਡਬਲਿਊ ਪੀ ਦੇ ਕੈਨੇਡਾ ਵਿੱਚ ਦਾਖਲੇ ਰਾਹੀਂ ਦੋ ਹਜ਼ਾਰ ਸੱਤ ਸੌ ਪੰਜਾਹ ਨਵੇਂ ਸਥਾਈ ਨਿਵਾਸੀਆਂ ਦਾ ਸਵਾਗਤ ਕਰਨ ਦੀ ਯੋਜਨਾ ਬਣਾਈ ਹੈ।
ਇਮੀਗ੍ਰੇਸ਼ਨ ਲੈਵਲ ਪਲਾਨ ਦੇ ਅਨੁਸਾਰ ਦੋ ਹਜ਼ਾਰ ਪੱਚੀ ਦੇ ਲਈ ਸਾਰੇ ਆਰਥਿਕ ਸੰਘੀ ਪਾਇਲਟਾਂ ਦੇ ਲਈ I R C C ਦੇ ਦਾਖਲੇ ਦੇ ਪੱਧਰ ਦਸ ਹਜ਼ਾਰ ਨੌਂ ਸੌ ਵੀਹ ਨਵੇਂ ਪੀ ਆਰ ਨੇ। ਇਸ ਫੰਡ ਦੇ ਵਿੱਚ ਸਿਰਫ ਸਫਲ ਮੁੱਖ ਬਿਨੈਕਾਰ ਹੀ ਨਹੀਂ, ਸਗੋਂ ਕੋਈ ਵੀ ਨਾਲ ਆਉਣ ਵਾਲੇ ਨਿਰਭਰ ਵਿਅਕਤੀ ਵੀ ਸ਼ਾਮਲ ਨੇ, ਜਿਨ੍ਹਾਂ ਨੂੰ ਉਹ ਆਪਣੇ ਨਾਲ ਕੈਨੇਡਾ ਲਿਆਉਣਾ ਚਾਹੁੰਦੇ ਨੇ ਅਤੇ ਇਹਨਾਂ ਦੇ ਵਿਚਕਾਰ ਸਾਂਝਾ ਕੀਤਾ ਜਾ ਸਕਦਾ ਹੈ। ਐਚ ਸੀ ਡਬਲਿਊ ਪੀ ਦੇ ਅੰਤਰਰਾਸ਼ਟਰੀ ਦਾਖਲੇ ਨੂੰ ਬੰਦ ਕਰਨ ਦਾ ਇੱਕ ਹੋਰ ਸੰਭਾਵਿਤ ਕਾਰਨ I R C C the Canada ਦੇ ਵਿੱਚ ਪਹਿਲਾਂ ਤੋਂ ਹੀ ਮੌਜੂਦ ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ ਦੇ ਵਿੱਚ ਤਬਦੀਲ ਕਰਨ ਤੇ ਧਿਆਨ ਕੇਂਦਰਿਤ ਕਰਨਾ ਹੈ, ਜਿਵੇਂ ਕਿ ਐਕਸਪ੍ਰੈਸ ਐਂਟਰੀ ਦੇ ਤਹਿਤ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਦੀ ਤਰਜੀਹ ਦੇ ਵਿੱਚ ਦੇਖਿਆ ਗਿਆ ਅਤੇ ਸੂਬਿਆਂ ਨੂੰ ਇਹ ਆਦੇਸ਼ ਦਿੱਤਾ ਗਿਆ ਹੈ ਕਿ ਪਚੱਤਰ ਪ੍ਰਤੀਸ਼ਤ ਸੂਬਾਈ ਨਾਮਜ਼ਦਗੀਆਂ ਪਹਿਲਾਂ ਹੀ ਕੈਨੇਡਾ ਵਿੱਚ ਮੌਜੂਦਾ ਉਮੀਦਵਾਰਾਂ ਨੂੰ ਦਿੱਤੀਆਂ ਜਾਣ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Immigration Refugees and Citizenship Canada ਦੀ ਅਧਿਕਾਰਤ ਵੈਬਸਾਈਟ ਦੇ ਅਨੁਸਾਰ ਕੈਨੇਡਾ ਦੇ home care worker immigration pilots ਦੀ ਕੈਨੇਡਾ ਵਿੱਚ ਕੰਮ ਨਾ ਕਰਨ ਵਾਲੇ ਬਿਨੈਕਾਰ ਸਟਰੀਮ ਹੁਣ ਬੰਦ ਹੋ ਗਈ ਹੈ। ਐਚ ਸੀ ਡਬਲਿਊ ਪੀ ਦੀ ਸ਼ੁਰੂਆਤ ਵੇਲੇ ਇਨ੍ਹਾਂ ਪਾਇਲਟਾਂ ਦੇ ਲਈ ਹੋਮ ਸਪੋਰਟ ਅਤੇ ਚਾਈਲਡ ਕੇਅਰ ਦੋਵਾਂ ਵਿਕਲਪਾਂ ਦੇ ਵਿੱਚ ਉਹਨਾਂ ਬਿਨੈਕਾਰਾਂ ਦੇ ਲਈ ਇੱਕ ਦਾਖਲਾ ਸ਼ਾਮਲ ਕਰਨਾ ਸੀ ਜੋ ਇਸ ਸਮੇਂ ਕੈਨੇਡਾ ਵਿੱਚ ਨਹੀਂ ਨੇ, ਜਿਸ ਬਾਰੇ ਹੋਰ ਜਾਣਕਾਰੀ ਬਾਅਦ ਦੇ ਵਿੱਚ ਦੇਣ ਦਾ ਵਾਅਦਾ ਕੀਤਾ ਗਿਆ ਸੀ। I R C C the website ਉੱਤੇ ਸਟਰੀਮ ਨੂੰ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਬੰਦ ਵਜੋਂ ਸੂਚੀਬੱਧ ਕੀਤਾ ਗਿਆ। ਕੈਨੇਡਾ ਤੋਂ ਬਾਹਰ ਦੇਖਭਾਲ ਕਰਨ ਵਾਲੇ ਦੇ ਕੋਲ ਦੋ ਹਜ਼ਾਰ ਪੱਚੀ ਦੇ ਵਿੱਚ ਦੇਸ਼ ਪ੍ਰਵਾਸ ਕਰਨ ਦੇ ਲਈ ਹਜੇ ਵੀ ਹੋਰ ਵਿਕਲਪ ਨੇ। ਰਾਸ਼ਟਰੀ ਕਿੱਤਾ ਵਰਗੀਕਰਨ, ਨਰਸ ਸਹਾਇਕ, ਆਰਡਰਲੀ ਅਤੇ ਮਰੀਜ਼ ਸੇਵਾ ਸਹਿਯੋਗੀ ਦੇ ਅਧੀਨ ਆਉਣ ਵਾਲੇ ਕਾਮਿਆਂ ਦੇ ਲਈ ਐਕਸਪ੍ਰੈਸ ਐਂਟਰੀ ਰਾਹੀਂ ਇਮੀਗ੍ਰੇਸ਼ਨ ਇੱਕ ਵਿਹਾਰਕ ਰਸਤਾ ਬਣਿਆ ਹੋਇਆ ਹੈ, ਕਿਉਂਕਿ ਇਹ ਪੇਸ਼ੇਵਰ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਸ਼੍ਰੇਣੀ ਰਾਹੀਂ ਸ਼੍ਰੇਣੀ ਆਧਾਰਿਤ ਚੋਣ ਦੇ ਲਈ ਯੋਗ ਨੇ। ਸਭ ਤੋਂ ਤਾਜ਼ਾ Express Entry health care draw ਦਾ ਵਿਆਪਕ ranking system cut off score ਚਾਰ ਸੌ ਸੱਤਰ ਸੀ। ਦਸੇ ਹੋਰ ਪੇਸ਼ੇਵਰਾਂ ਦੇ ਲਈ ਜੋ ਐਚ ਸੀ ਡਬਲਿਊ ਪੀ ਅਧੀਨ ਯੋਗ ਆਉਂਦੇ ਨੇ, ਬਹੁਤ ਸਾਰੇ ਪ੍ਰੋਵਿੰਸ਼ੀਅਲ ਨਾਮਜ਼ਦ programme home care worker N O C ਕੋਡਾਂ ਅਧੀਨ ਉਮੀਦਵਾਰਾਂ ਤੇ ਵਿਚਾਰ ਕਰਨਾ ਜਾਰੀ ਰੱਖਦੇ ਨੇ। ਕੁਝ ਪੀ ਐਨ ਪੀ ਸਟਰੀਮਾਂ ਜੋ ਐਚ ਸੀ ਡਬਲਿਊ ਪੀ ਦੇ ਅਧੀਨ ਯੋਗ ਦੇਖਭਾਲ ਕਰਨ ਵਾਲੇ ਪੇਸ਼ੇਵਰਾਂ ਨੂੰ ਸੱਦਾ ਦੇਣਾ ਜਾਰੀ ਰੱਖਦੀਆਂ ਨੇ, ਉਸ ਦੇ ਵਿੱਚ ਸ਼ਾਮਲ ਨੇ N B P N P ਤਰਜੀਹ ਕੀਤੇ ਸਟਰੀਮ ਸਿਰਫ ਐਨ ਓ ਸੀ ਕੋਡ ਅਤੇ ਨਾਲ ਹੀ ਬਿਆਲੀ ਦੋ ਸੌ ਦੋ ਨੂੰ ਸੱਦਾ ਦਿੰਦਾ ਹੈ। ਐਨ ਓ ਸੀ ਕੋਡ ਚੁਤਾਲੀ ਸੌ ਇਸ ਸਟਰੀਮ ਦੇ ਅਧੀਨ ਯੋਗ ਨਹੀਂ ਹਨ, ਜਦੋਂ ਕਿ ਇਮੀਗ੍ਰੇਸ਼ਨ ਵਿਭਾਗ ਨੇ ਕੈਨੇਡਾ ਦੇ ਵਿੱਚ ਕੰਮ ਨਾ ਕਰਨ ਵਾਲੇ ਬਿਨੈਕਾਰਾਂ ਸਟਰੀਮ ਨੂੰ ਬੰਦ ਕਰਨ ਦਾ ਕੋਈ ਕਾਰਨ ਨਹੀਂ ਦੱਸਿਆ। I R C C ਦੇ ਸਭ ਤੋਂ ਤਾਜ਼ਾ ਮੰਤਰੀ ਟ੍ਰਾਂਜੀਸ਼ਨ ਬਾਈਂਡਰ ਦੇ ਵਿੱਚ ਦਿੱਤੇ ਗਏ ਅੰਕੜੇ ਸੁਝਾਅ ਦਿੰਦੇ ਨੇ ਕਿ ਇਹ ਬੰਦ ਅਰਜ਼ੀਆਂ ਦੀ ਇੱਕ ਵੱਡੀ ਮੌਜੂਦਾ ਸੂਚੀ ਦੇ ਕਾਰਨ ਹੋ ਸਕਦਾ ਹੈ। ਦੱਸ ਦਈਏ, ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਤੱਕ I R C C ਦੇ ਕੋਲ ਆਪਣੇ ਦੇਖਭਾਲ ਕਰਨ ਵਾਲੇ ਪਾਇਲਟਾਂ ਦੇ ਵਿੱਚ ਚੌਂਤੀ ਹਜ਼ਾਰ ਚਾਰ ਸੌ ਅਰਜ਼ੀਆਂ ਦੀ ਸੂਚੀ ਸੀ, ਜੋ ਕਿ ਵਿਭਾਗ ਨੇ ਤਬਦੀਲੀ ਬਾਈਂਡਰ ਦੇ ਵਿੱਚ ਦੱਸਿਆ ਕਿ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਅਰਜ਼ੀਆਂ ਦੇ ਵਿੱਚੋਂ ਸਿਰਫ ਚੌਦਾਂ ਪ੍ਰਤੀਸ਼ਤ ਉੱਤੇ ਕਾਰਵਾਈ ਕਰਨ ਦੀ ਯੋਜਨਾ ਬਣਾ ਰਹੇ।
ਇੱਕ ਜਨਵਰੀ ਤੋਂ ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਤੱਕ ਬਿਆਲੀ ਸੌ ਨਵੇਂ ਸਥਾਈ ਨਿਵਾਸ ਪਹਿਲਾਂ ਹੀ ਦੇਖਭਾਲ ਕਰਨ ਵਾਲੇ ਪਾਇਲਟਾਂ ਰਾਹੀਂ ਕੈਨੇਡਾ ਵਿੱਚ ਪਹੁੰਚ ਚੁੱਕੇ ਨੇ। ਭਾਵ I R C C ਇਸ ਸਾਲ ਲਗਭਗ ਛੇ ਸੌ ਹੋਰ ਅਰਜ਼ੀਆਂ ਤੇ ਪ੍ਰਕਿਰਿਆ ਕਰਨ ਦਾ ਇਰਾਦਾ ਰੱਖਦਾ ਹੈ। ਦੱਸਦੀਏ, ਮੌਜੂਦਾ ਵਸਤੂ ਸੂਚੀ ਇਹਨਾਂ ਧਾਰਾਵਾਂ ਦੇ ਰਾਹੀਂ ਆਰ ਸੀ ਸੀ ਦੇ ਅਨੁਮਾਨਿਤ ਦਾਖਲਿਆਂ ਤੋਂ ਕਿਤੇ ਵੱਧ ਹੈ। ਪਿਛਲੀਆਂ ਘੋਸ਼ਣਾਵਾਂ ਦੇ ਅਨੁਸਾਰ I R C C ਨੇ ਐਚ ਸੀ ਡਬਲਿਊ ਪੀ ਦੇ ਕੈਨੇਡਾ ਵਿੱਚ ਦਾਖਲੇ ਰਾਹੀਂ ਦੋ ਹਜ਼ਾਰ ਸੱਤ ਸੌ ਪੰਜਾਹ ਨਵੇਂ ਸਥਾਈ ਨਿਵਾਸੀਆਂ ਦਾ ਸਵਾਗਤ ਕਰਨ ਦੀ ਯੋਜਨਾ ਬਣਾਈ ਹੈ। ਇਮੀਗ੍ਰੇਸ਼ਨ ਲੈਵਲ ਪਲਾਨ ਦੇ ਅਨੁਸਾਰ ਦੋ ਹਜ਼ਾਰ ਪੱਚੀ ਦੇ ਲਈ ਸਾਰੇ ਆਰਥਿਕ ਸੰਘੀ ਪਾਇਲਟਾਂ ਦੇ ਲਈ I R C C ਦੇ ਦਾਖਲੇ ਦੇ ਪੱਧਰ ਦਸ ਹਜ਼ਾਰ ਨੌ ਸੌ ਵੀਹ ਨਵੇਂ ਪੀ ਆਰ ਨੇ। ਇਸ ਫੰਡ ਦੇ ਵਿੱਚ ਸਿਰਫ ਸਫਲ ਮੁੱਖ ਬਿਨੈਕਾਰ ਹੀ ਨਹੀਂ, ਸਗੋਂ ਕੋਈ ਵੀ ਨਾਲ ਆਉਣ ਵਾਲੇ ਨਿਰਭਰ ਵਿਅਕਤੀ ਵੀ ਸ਼ਾਮਲ ਨੇ, ਜਿਨ੍ਹਾਂ ਨੂੰ ਉਹ ਆਪਣੇ ਨਾਲ ਕੈਨੇਡਾ ਲਿਆਉਣਾ ਚਾਹੁੰਦੇ ਨੇ ਅਤੇ ਇਹਨਾਂ ਦੇ ਵਿਚਕਾਰ ਸਾਂਝਾ ਕੀਤਾ ਜਾ ਸਕਦਾ ਹੈ। ਐਚ ਸੀ ਡਬਲਿਊ ਪੀ ਦੇ ਅੰਤਰਰਾਸ਼ਟਰੀ ਦਾਖਲੇ ਨੂੰ ਬੰਦ ਕਰਨ ਦਾ ਇੱਕ ਹੋਰ ਸੰਭਾਵਿਤ ਕਾਰਨ I R C C the Canada ਦੇ ਵਿੱਚ ਪਹਿਲਾਂ ਤੋਂ ਹੀ ਮੌਜੂਦ ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ ਦੇ ਵਿੱਚ ਤਬਦੀਲ ਕਰਨ ਤੇ ਧਿਆਨ ਕੇਂਦਰਿਤ ਕਰਨਾ ਹੈ, ਜਿਵੇਂ ਕਿ ਐਕਸਪ੍ਰੈਸ ਐਂਟਰੀ ਦੇ ਤਹਿਤ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਦੀ ਤਰਜੀਹ ਦੇ ਵਿੱਚ ਦੇਖਿਆ ਗਿਆ ਅਤੇ ਸੂਬਿਆਂ ਨੂੰ ਇਹ ਆਦੇਸ਼ ਦਿੱਤਾ ਗਿਆ ਹੈ ਕਿ ਪਚੱਤਰ ਪ੍ਰਤੀਸ਼ਤ ਸੂਬਾਈ ਨਾਮਜ਼ਦਗੀਆਂ ਪਹਿਲਾਂ ਹੀ ਕੈਨੇਡਾ ਵਿੱਚ ਮੌਜੂਦਾ ਉਮੀਦਵਾਰਾਂ ਨੂੰ ਦਿੱਤੀਆਂ ਜਾਣ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Immigration Refugees and Citizenship Canada ਦੀ ਅਧਿਕਾਰਤ ਵੈਬਸਾਈਟ ਦੇ ਅਨੁਸਾਰ ਕੈਨੇਡਾ ਦੇ home care worker immigration pilots ਦੀ ਕੈਨੇਡਾ ਵਿੱਚ ਕੰਮ ਨਾ ਕਰਨ ਵਾਲੇ ਬਿਨੈਕਾਰ ਸਟਰੀਮ ਹੁਣ ਬੰਦ ਹੋ ਗਈ ਹੈ। ਐਚ ਸੀ ਡਬਲਿਊ ਪੀ ਦੀ ਸ਼ੁਰੂਆਤ ਵੇਲੇ ਇਨ੍ਹਾਂ ਪਾਇਲਟਾਂ ਦੇ ਲਈ ਹੋਮ ਸਪੋਰਟ ਅਤੇ ਚਾਈਲਡ ਕੇਅਰ ਦੋਵਾਂ ਵਿਕਲਪਾਂ ਦੇ ਵਿੱਚ ਉਹਨਾਂ ਬਿਨੈਕਾਰਾਂ ਦੇ ਲਈ ਇੱਕ ਦਾਖਲਾ ਸ਼ਾਮਲ ਕਰਨਾ ਸੀ ਜੋ ਇਸ ਸਮੇਂ ਕੈਨੇਡਾ ਵਿੱਚ ਨਹੀਂ ਨੇ, ਜਿਸ ਬਾਰੇ ਹੋਰ ਜਾਣਕਾਰੀ ਬਾਅਦ ਦੇ ਵਿੱਚ ਦੇਣ ਦਾ ਵਾਅਦਾ ਕੀਤਾ ਗਿਆ ਸੀ। I R C C the website ਉੱਤੇ ਸਟਰੀਮ ਨੂੰ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਬੰਦ ਵਜੋਂ ਸੂਚੀਬੱਧ ਕੀਤਾ ਗਿਆ। ਕੈਨੇਡਾ ਤੋਂ ਬਾਹਰ ਦੇਖਭਾਲ ਕਰਨ ਵਾਲੇ ਦੇ ਕੋਲ ਦੋ ਹਜ਼ਾਰ ਪੱਚੀ ਦੇ ਵਿੱਚ ਦੇਸ਼ ਪ੍ਰਵਾਸ ਕਰਨ ਦੇ ਲਈ ਹਜੇ ਵੀ ਹੋਰ ਵਿਕਲਪ ਨੇ। ਰਾਸ਼ਟਰੀ ਕਿੱਤਾ ਵਰਗੀਕਰਨ, ਨਰਸ ਸਹਾਇਕ, ਆਰਡਰਲੀ ਅਤੇ ਮਰੀਜ਼ ਸੇਵਾ ਸਹਿਯੋਗੀ ਦੇ ਅਧੀਨ ਆਉਣ ਵਾਲੇ ਕਾਮਿਆਂ ਦੇ ਲਈ ਐਕਸਪ੍ਰੈਸ ਐਂਟਰੀ ਰਾਹੀਂ ਇਮੀਗ੍ਰੇਸ਼ਨ ਇੱਕ ਵਿਹਾਰਕ ਰਸਤਾ ਬਣਿਆ ਹੋਇਆ ਹੈ, ਕਿਉਂਕਿ ਇਹ ਪੇਸ਼ੇਵਰ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਸ਼੍ਰੇਣੀ ਰਾਹੀਂ ਸ਼੍ਰੇਣੀ ਆਧਾਰਿਤ ਚੋਣ ਦੇ ਲਈ ਯੋਗ ਨੇ। ਸਭ ਤੋਂ ਤਾਜ਼ਾ Express Entry health care draw ਦਾ ਵਿਆਪਕ ranking system cut off score ਚਾਰ ਸੌ ਸੱਤਰ ਸੀ। ਦਸੇ ਹੋਰ ਪੇਸ਼ੇਵਰਾਂ ਦੇ ਲਈ ਜੋ ਐਚ ਸੀ ਡਬਲਿਊ ਪੀ ਅਧੀਨ ਯੋਗ ਆਉਂਦੇ ਨੇ, ਬਹੁਤ ਸਾਰੇ ਪ੍ਰੋਵਿੰਸ਼ੀਅਲ ਨਾਮਜ਼ਦ programme home care worker N O C ਕੋਡਾਂ ਅਧੀਨ ਉਮੀਦਵਾਰਾਂ ਤੇ ਵਿਚਾਰ ਕਰਨਾ ਜਾਰੀ ਰੱਖਦੇ ਨੇ। ਕੁਝ ਪੀ ਐਨ ਪੀ ਸਟਰੀਮਾਂ ਜੋ ਐਚ ਸੀ ਡਬਲਿਊ ਪੀ ਦੇ ਅਧੀਨ ਯੋਗ ਦੇਖਭਾਲ ਕਰਨ ਵਾਲੇ ਪੇਸ਼ੇਵਰਾਂ ਨੂੰ ਸੱਦਾ ਦੇਣਾ ਜਾਰੀ ਰੱਖਦੀਆਂ ਨੇ, ਉਸ ਦੇ ਵਿੱਚ ਸ਼ਾਮਲ ਨੇ N B P N P ਤਰਜੀਹ ਕੀਤੇ ਸਟਰੀਮ ਸਿਰਫ ਐਨ ਓ ਸੀ ਕੋਡ ਅਤੇ ਨਾਲ ਹੀ ਬਿਆਲੀ ਦੋ ਸੌ ਦੋ ਨੂੰ ਸੱਦਾ ਦਿੰਦਾ ਹੈ। ਐਨ ਓ ਸੀ ਕੋਡ ਚੁਤਾਲੀ ਸੌ ਇਸ ਸਟਰੀਮ ਦੇ ਅਧੀਨ ਯੋਗ ਨਹੀਂ ਹਨ, ਜਦੋਂ ਕਿ ਇਮੀਗ੍ਰੇਸ਼ਨ ਵਿਭਾਗ ਨੇ ਕੈਨੇਡਾ ਦੇ ਵਿੱਚ ਕੰਮ ਨਾ ਕਰਨ ਵਾਲੇ ਬਿਨੈਕਾਰਾਂ ਸਟਰੀਮ ਨੂੰ ਬੰਦ ਕਰਨ ਦਾ ਕੋਈ ਕਾਰਨ ਨਹੀਂ ਦੱਸਿਆ। I R C C ਦੇ ਸਭ ਤੋਂ ਤਾਜ਼ਾ ਮੰਥਲੀ ਟ੍ਰਾਂਜੀਸ਼ਨ ਬਾਈਂਡਰ ਦੇ ਵਿੱਚ ਦਿੱਤੇ ਗਏ ਅੰਕੜੇ ਸੁਝਾਅ ਦਿੰਦੇ ਨੇ ਕਿ ਇਹ ਬੰਦ ਅਰਜ਼ੀਆਂ ਦੀ ਇੱਕ ਵੱਡੀ ਮੌਜੂਦਾ ਸੂਚੀ ਦੇ ਕਾਰਨ ਹੋ ਸਕਦਾ ਹੈ। ਦੱਸ ਦਈਏ, ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਤੱਕ I R C C ਦੇ ਕੋਲ ਆਪਣੇ ਦੇਖਭਾਲ ਕਰਨ ਵਾਲੇ ਪਾਇਲਟਾਂ ਦੇ ਵਿੱਚ ਚੌਂਤੀ ਹਜ਼ਾਰ ਚਾਰ ਸੌ ਅਰਜ਼ੀਆਂ ਦੀ ਸੂਚੀ ਸੀ, ਜੋ ਕਿ ਵਿਭਾਗ ਨੇ ਤਬਦੀਲੀ ਬਾਈਂਡਰ ਦੇ ਵਿੱਚ ਦੱਸਿਆ ਕਿ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਅਰਜ਼ੀਆਂ ਦੇ ਵਿੱਚੋਂ ਸਿਰਫ ਚੌਦਾਂ ਪ੍ਰਤੀਸ਼ਤ ਉੱਤੇ ਕਾਰਵਾਈ ਕਰਨ ਦੀ ਯੋਜਨਾ ਬਣਾ ਰਹੇ। ਇੱਕ ਜਨਵਰੀ ਤੋਂ ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਤੱਕ ਬਿਆਲੀ ਸੌ ਨਵੇਂ ਸਥਾਈ ਨਿਵਾਸ ਪਹਿਲਾਂ ਹੀ ਦੇਖਭਾਲ ਕਰਨ ਵਾਲੇ ਪਾਇਲਟਾਂ ਰਾਹੀਂ ਕੈਨੇਡਾ ਵਿੱਚ ਪਹੁੰਚ ਚੁੱਕੇ ਨੇ। ਭਾਵ I R C C ਇਸ ਸਾਲ ਲਗਭਗ ਛੇ ਸੌ ਹੋਰ ਅਰਜ਼ੀਆਂ ਤੇ ਪ੍ਰਕਿਰਿਆ ਕਰਨ ਦਾ ਇਰਾਦਾ ਰੱਖਦਾ ਹੈ। ਦੱਸ ਦਈਏ, ਮੌਜੂਦਾ ਵਸਤੂ ਸੂਚੀ ਇਹਨਾਂ ਧਾਰਾਵਾਂ ਦੇ ਰਾਹੀਂ ਆਰ ਸੀ ਸੀ ਦੇ ਅਨੁਮਾਨਿਤ ਦਾਖਲਿਆਂ ਤੋਂ ਕਿਤੇ ਵੱਧ ਹੈ। ਪਿਛਲੀਆਂ ਘੋਸ਼ਣਾਵਾਂ ਦੇ ਅਨੁਸਾਰ I R C C ਨੇ ਐਚ ਸੀ ਡਬਲਿਊ ਪੀ ਦੇ ਕੈਨੇਡਾ ਵਿੱਚ ਦਾਖਲੇ ਰਾਹੀਂ ਦੋ ਹਜ਼ਾਰ ਸੱਤ ਸੌ ਪੰਜਾਹ ਨਵੇਂ ਸਥਾਈ ਨਿਵਾਸੀਆਂ ਦਾ ਸਵਾਗਤ ਕਰਨ ਦੀ ਯੋਜਨਾ ਬਣਾਈ ਹੈ। ਇਮੀਗ੍ਰੇਸ਼ਨ ਲੈਵਲ ਪਲਾਨ ਦੇ ਅਨੁਸਾਰ ਦੋ ਹਜ਼ਾਰ ਪੱਚੀ ਦੇ ਲਈ ਸਾਰੇ ਆਰਥਿਕ ਸੰਘੀ ਪਾਇਲਟਾਂ ਦੇ ਲਈ I R C C ਦੇ ਦਾਖਲੇ ਦੇ ਪੱਧਰ ਦਸ ਹਜ਼ਾਰ ਨੌ ਸੌ ਵੀਹ ਨਵੇਂ ਪੀ ਆਰ ਨੇ। ਇਸ ਫੰਡ ਦੇ ਵਿੱਚ ਸਿਰਫ ਸਫਲ ਮੁੱਖ ਬਿਨੈਕਾਰ ਹੀ ਨਹੀਂ, ਸਗੋਂ ਕੋਈ ਵੀ ਨਾਲ ਆਉਣ ਵਾਲੇ ਨਿਰਭਰ ਵਿਅਕਤੀ ਵੀ ਸ਼ਾਮਲ ਨੇ, ਜਿਨ੍ਹਾਂ ਨੂੰ ਉਹ ਆਪਣੇ ਨਾਲ ਕੈਨੇਡਾ ਲਿਆਉਣਾ ਚਾਹੁੰਦੇ ਨੇ ਅਤੇ ਇਹਨਾਂ ਦੇ ਵਿਚਕਾਰ ਸਾਂਝਾ ਕੀਤਾ ਜਾ ਸਕਦਾ ਹੈ। ਐਚ ਸੀ ਡਬਲਿਊ ਪੀ ਦੇ ਅੰਤਰਰਾਸ਼ਟਰੀ ਦਾਖਲੇ ਨੂੰ ਬੰਦ ਕਰਨ ਦਾ ਇੱਕ ਹੋਰ ਸੰਭਾਵਿਤ ਕਾਰਨ I R C C the Canada ਦੇ ਵਿੱਚ ਪਹਿਲਾਂ ਤੋਂ ਹੀ ਮੌਜੂਦ ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ ਦੇ ਵਿੱਚ ਤਬਦੀਲ ਕਰਨ ਤੇ ਧਿਆਨ ਕੇਂਦਰਿਤ ਕਰਨਾ ਹੈ, ਜਿਵੇਂ ਕਿ ਐਕਸਪ੍ਰੈਸ ਐਂਟਰੀ ਦੇ ਤਹਿਤ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਦੀ ਤਰਜੀਹ ਦੇ ਵਿੱਚ ਦੇਖਿਆ ਗਿਆ ਅਤੇ ਸੂਬਿਆਂ ਨੂੰ ਇਹ ਆਦੇਸ਼ ਦਿੱਤਾ ਗਿਆ ਹੈ ਕਿ ਪਚੱਤਰ ਪ੍ਰਤੀਸ਼ਤ ਸੂਬਾਈ ਨਾਮਜ਼ਦਗੀਆਂ ਪਹਿਲਾਂ ਹੀ ਕੈਨੇਡਾ ਵਿੱਚ ਮੌਜੂਦਾ ਉਮੀਦਵਾਰਾਂ ਨੂੰ ਦਿੱਤੀਆਂ ਜਾਣ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।